ਅਸੀਂ ਗੁਰੂ ਵਾਸਤੇ ਕੁਝ ਨਹੀਂ ਕਰ ਸਕਦੇ, ਧਰਮ ਵਾਸਤੇ ਕੁਝ ਨਹੀਂ ਕਰ ਸਕਦੇ। ਅਸੀਂ ਅਵਲ ਤਾਂ ਸਿੱਖੇ ਨਹੀਂ ਬਣਨ ਵਾਸਤੇ ਤਿਆਰ, ਬਾਣਾ ਵੀ ਧਾਰਨ ਵਾਸਤੇ ਤਿਆਰ ਨਹੀਂ, ਅੰਮ੍ਰਿਤ ਛਕਣ ਵਾਸਤੇ ਤਿਆਰ ਨਹੀਂ। ਬੋਲੋ ਸਤਨਾਮ।
ਨਾਮ ਸ਼੍ਰੀ ਵਾਹਿਗੁਰੂ।
ਇਹ ਸਾਹਿਬਜ਼ਾਦਿਆਂ ਦੀ ਪਵਿੱਤਰ ਧਰਤੀ ਤੇ ਚਾਹੀਦਾ ਸੀ ਇਹ ਇਕੱਠ, ਵੱਡੇ ਵੱਡੇ ਇਕੱਠ ਹੁੰਦੇ ਨੇ, ਪਰੰਤੂ ਇੱਥੇ ਐ ਬਾਣੀ ਬਾਣੇ ਦੇ ਵਿੱਚ ਸਜੇ ਹੋਏ ਖਾਲਸੇ ਖਾਲਸੇ ਨਜ਼ਰ ਆਉਣੇ ਚਾਹੀਦੇ ਸੀ, ਜੇ ਸਾਹਿਬਜ਼ਾਦਿਆਂ ਦੇ ਨਾਲ ਸਾਡਾ ਦਿਲੋਂ ਪਿਆਰ ਹੁੰਦਾ। ਬੋਲੋ ਸਤਨਾਮ।
ਨਾਮ ਸ਼੍ਰੀ ਵਾਹਿਗੁਰੂ।
ਜਿਹੜਾ ਇਸ ਧਰਤੀ ਤੇ ਆ ਗਿਆ ਬੇਅਮਰਤੀਆ ਨਾ ਜਾਂਦਾ ਇੱਥੋਂ। ਬੋਲੋ ਸਤਨਾਮ।
ਨਾਮ ਸ਼੍ਰੀ ਵਾਹਿਗੁਰੂ।
ਜੇ ਸੱਚੇ ਰੂਪ ਦੇ ਵਿੱਚ ਅਸੀਂ ਸ਼ਰਧਾਂਜਲੀ ਭੇਟ ਕਰਨਾ ਆ ਬਾਬਾ ਫਤਿਹ ਸਿੰਘ ਜੀ ਨੂੰ, ਬਾਬਾ ਜੋਰਾਵਰ ਸਿੰਘ ਜੀ ਨੂੰ, ਮਾਤਾ ਜੀਆਂ ਨੂੰ, ਤਾਂ ਇੱਥੋਂ ਬੇਅਮਰਤੀਆਂ ਨਾ ਕੋਈ ਜਾਂਦਾ, ਇੱਥੋਂ ਪਰਨ ਕਰਕੇ ਜਾਂਦੇ। ਅੱਜ ਤੋਂ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਬੋਲੋ ਸਤਨਾਮ।
ਨਾਮ ਸ਼੍ਰੀ ਵਾਹਿਗੁਰੂ।
ਅੱਜ ਤੋਂ ਸ਼ਰਾਬ ਨੂੰ ਹੱਥ ਨਹੀਂ ਲਾਉਣਾ, ਤਮਾਕੂ ਨੂੰ ਹੱਥ ਨਹੀਂ ਲਾਉਣਾ, ਅੱਜ ਤੋਂ ਨਸ਼ਿਆਂ ਦੀ ਵਰਤੋਂ ਨਹੀਂ ਕਰਨੀ। ਜਿਉਣਾ ਹੈ ਨਾਮ ਬਾਣੀ ਦੇ ਵਿੱਚ, ਜੇ ਨਿਤਨੇਮ ਨਹੀਂ ਕਰਦੇ ਨਿਤਨੇਮੀ ਬਣ ਕੇ ਜਾਣਾ ਹੈ, ਪੰਜਾਂ ਕਕਾਰਾਂ ਦੇ ਧਾਰਨੀ ਹੋ ਕੇ ਜਾਣਾ ਹੈ। ਇੱਥੇ ਤਾਂ ਦਿਨ ਰਾਤ ਖੰਡਾ ਵਾਟਾ ਖੜਕਣਾ ਚਾਹੀਦਾ ਸੀ। ਬੋਲੋ ਸਤਨਾਮ।
ਨਾਮ ਸ਼੍ਰੀ ਵਾਹਿਗੁਰੂ।
ਕੁਛ ਦੇਖ ਕੇ ਅਫਸੋਸ ਵੀ ਹੁੰਦਾ, ਜਿੱਥੇ ਇਹ ਮਹਾਨ ਇਕੱਠ ਦੇਖ ਕੇ ਉਤਸ਼ਾਹ ਵੀ ਪੈਦਾ ਹੁੰਦਾ, ਉੱਥੇ ਥੋੜਾ ਅਫਸੋਸ ਵੀ ਹੁੰਦਾ ਵੀ ਇੱਥੇ ਵੀ ਆਪਣਾ ਜਿਹੜੇ ਹਨ ਨੌਜਵਾਨ ਜਿਹੜੇ ਹਨ ਕੇਸ ਕਟਾਈ ਫਿਰਦੇ ਹਨ, ਮੇਲਿਆਂ ਵਾਂਗੂ ਫਿਰਦੇ। ਚਲੋ ਹੁਣ ਤਾਂ ਚੰਗਾ ਹੋ ਗਿਆ, ਆਪਣਾ ਇਹਨਾਂ ਗੱਲਾਂ ਤੇ ਪਾਬੰਦੀ ਲੱਗ ਗਈ, ਪਾਬੰਦੀ ਲਾਈ ਹੈ ਭਾਈ, ਨਹੀਂ ਤਾਂ ਇੱਥੇ ਆ ਕੇ ਵਾ ਤਰ੍ਹਾਂ ਤਰ੍ਹਾਂ ਦੇ ਭਾਈ ਲੰਗਰਾਂ 'ਚ ਵੱਧ ਧਿਆਨ ਹੁੰਦਾ ਹੈ, ਜਾਂ ਸਿਆਸੀ ਕਾਨਫਰੰਸਾਂ ਜਿਹਦੇ ਵਿੱਚ ਧਰਮ ਦੀ ਗੱਲ, ਗੁਰੂ ਦੀ ਗੱਲ, ਸਾਹਿਬਜ਼ਾਦਿਆਂ ਦੀ ਗੱਲ ਘੱਟ ਹੁੰਦੀ ਹੈ, ਨਿੰਦਿਆ ਚੁਗਲੀ ਜ਼ਿਆਦਾ ਹੁੰਦੀ ਹੈ। ਸੋ ਅਸੀਂ ਇੱਥੇ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਗਵਾਉਣ ਵਾਸਤੇ ਆਏ ਹਾਂ।